ਖੰਨਾ ਨੈਸ਼ਨਲ ਹਾਈਵੇ ਤੇ ਇੱਕ ਵੱਡਾ ਹਾਦਸਾ ਵਾਪਰਿਆ ਹੈ। ਹਾਲਾਂਕਿ ਸਵੇਰੇ ਇਸ ਦੀ ਖਬਰ ਨਸ਼ਰ ਕੀਤੀ ਗਈ ਸੀ, ਪਰ ਹੁਣ ਘਟਨਾ ਦਾ ਜਿਹੜਾ ਮੰਜ਼ਰ ਲੋਕਾਂ ਨੇ ਦੇਖਿਆ ਹੈ ਉਹ ਸਾਹਮਣੇ ਆਏ ਨੇ, ਜਿਨ੍ਹਾਂ ਨੇ ਦੱਸਿਆ ਕਿ ਇਹ ਹਾਦਸਾ ਇੰਨਾ ਜ਼ਿਆਦਾ ਭਿਆਨਕ ਸੀ ਕਿ ਦੇਖਣ ਵਾਲਿਆਂ ਦੀ ਰੂਹ ਕੰਬ ਗਈ ਹੈ। ਇਸ ਹਾਦਸੇ ਦੇ ਵਿੱਚ ਬਾਈ ਤੋਂ ਜ਼ਿਆਦਾ ਜਿਹੜੇ ਕਿ ਯਾਤਰੀ ਸੀ ਉਹ ਜ਼ਖਮੀ ਹੋਏ ਨੇ, ਜਿਨ੍ਹਾਂ ਨੂੰ ਹਸਪਤਾਲ ਦੇ ਵਿੱਚ ਭਰਤੀ ਕਰਵਾਇਆ ਗਿਆ ਹੈ, ਜਿਨ੍ਹਾਂ ਦੇ ਵਿੱਚੋਂ ਜ਼ਿਆਦਾਤਰ ਸਟੂਡੈਂਟ ਸੀ। ਦੂਜੀ ਤਰਫ ਤੇਜ਼ ਰਫ਼ਤਾਰ ਟਰਾਲਾ ਡਿਵਾਈਡਰ ਪਾਰ ਕਰਕੇ ਬੱਸ ਦੇ ਨਾਲ ਟਕਰਾਇਆ ਹੈ। ਸੂਚਨਾ ਮਿਲਦੇ ਹੀ ਪੁਲਿਸ ਮੌਕੇ ਤੇ ਪੁੱਜਦੀ ਹੈ ਅਤੇ ਉਹਨਾਂ ਵੱਲੋਂ ਅ, ਜਾਂਚ ਪੜਤਾਲ ਕੀਤੀ ਜਾਂਦੀ ਹੈ। ਇਸ ਦੇ ਚੱਲਦੇ ਹੀ ਟ੍ਰੈਫਿਕ ਵੀ ਜਾਮ ਹੋ ਗਿਆ, ਜਿਸ ਤੋਂ ਬਾਅਦ ਪੁਲਿਸ ਵੱਲੋਂ ਅ, ਜਿਹੜਾ ਵਾਹਨ ਨੇ ਉਹ ਟ੍ਰੈਫਿਕ ਖੋਲ ਕੇ ਦੁਬਾਰਾ ਸ਼ੁਰੂਆਤ ਕੀਤੀ ਗਈ ਨੇ। ਫਿਲਹਾਲ ਪੂਰੀ ਜਾਂਚ ਪੜਤਾਲ ਕੀਤੀ ਜਾ ਰਹੀ ਹੈ।
ਐਕਸੀਡੈਂਟ ਹੋਇਆ ਕਿੱਦਾਂ ਹੋਇਆ ਜੀ?
ਬ- ਬ- ਬੱਸ ਜਾ ਰਹੇ ਸੀ, ਉਹ ਡਿਵਾਈਡਰ ਤੋਂ ਦੂਸਰੀ ਸਾਈਡ ਤੋਂ ਆ ਕੇ ਟਰੱਕ ਜ਼ੋਰ ਨਾਲ ਬੱਸ 'ਚ ਵੱਜਿਆ।
ਤੁਸੀਂ ਕਿੱਥੋਂ ਦੀ ਕਿੱਥੇ ਜਾ ਰਹੇ ਸੀਗੇ?
ਅਸੀਂ ਸਰਹੰਦ ਜਾ ਰਹੇ ਸੀ, ਡਿਊਟੀ ਤੇ ਜਾ ਰਹੇ ਸੀ।
ਕਿੰਨੇ ਕੁ ਸਵਾਰੀਆਂ ਸੀਗੀਆਂ ਬੱਸ 'ਚ?
ਬੱਸ ਭਰੀ ਹੋਈ ਸੀ।
ਕਿਹੜੀ ਬੱਸ ਸੀਗੀ?
ਪੀ ਆਰ ਟੀ ਸੀ।
ਤੇ ਕਿੱਥੇ ਹੋਇਆ ਐਕਸੀਡੈਂਟ?
ਇਹ ਬੱਸ ਪੁਲ ਚੜ੍ਹਦੇ ਹੀ ਖੰਨੇ ਵਾਲਾ ਪੁਲ ਚੜ੍ਹਦੇ।
ਤੇ ਕੋਈ ਮੋਬਾਈਲ ਵਗੈਰਾ ਵੀ ਅਹ, ਚੋਰੀ ਹੋਏ ਨੇ ਵਿੱਚ ਸਵਾਰੀਆਂ ਦੇ, ਪਤਾ ਲੱਗਿਆ?
I think ਹੋਏ ਹੋਣਗੇ ਕਿਉਂਕਿ ਵਿੱਚ ਲੋਕ ਚੜਿਆ ਹੋਇਆ ਬਿਹਤਰ ਹੈ, ਬਾਕੀ ਪਤਾ ਨਹੀਂ, ਕੁਝ ਵੀ ਆਈਡੀਆ ਨਹੀਂ।
ਕੋਈ ਹੋਇਆ ਇਦਾਂ ਦਾ ਰੌਲਾ ਪੈ ਰਿਹਾ?
ਤੇ ਹੋਇਆ ਕਿੱਥੇ ਕਿ ਐਕਸੀਡੈਂਟ ਭਾਵੇਂ?
ਬਾਦਲੇ ਤੋਂ ਪਹਿਲਾਂ ਹੀ ਆ ਵੀ ਮੰਡੀ ਗੋਬਿੰਦਗੜ੍ਹ ਪ- ਪਹੁੰਚੇ ਨਹੀਂ ਸੀ, ਪਹਿਲੇ ਹੀ ਸੀ।
ਕਿੱਦਾਂ ਸੀਗਾ ਟਰੱਕ ਕਿੱਥੋਂ ਆਇਆ ਸੀ ਜਿਹੜਾ ਵੱਜਿਆ?
ਟਰੱਕ ਸਰਹੰਦ ਰੋਡ ਤੋਂ ਆ ਰਿਹਾ ਸੀ, ਖੰਨੇ ਨੂੰ ਜਾ ਰਿਹਾ ਸੀ।
ਤੇ ਤੁਸੀਂ ਸਹੀ ਸਾਈਡ ਤੇ ਜਾ ਰਹੇ ਸੀ?
ਅਸੀਂ ਬਿਲਕੁਲ ਸਹੀ ਤੇ ਡਰਾਈਵਰ ਬੱਸ ਸਲੋ ਵੀ ਚਲਾ ਰਿਹਾ ਸੀ, ਕੋਈ ਇੰਨੀ ਫਾਸਟ ਨਹੀਂ ਸੀ ਵੀ ਬਹੁਤ ਤੇਜ਼ ਭਜਾ ਕੇ ਲੈ ਕੇ ਜਾ ਰਿਹਾ ਹੋਵੇ, ਠੀਕ ਚਲਾ ਰਿਹਾ ਸੀ।
ਕਿੰਨੇ ਕੁ ਲੋਕਾਂ ਦੇ ਸੱਟਾਂ ਲੱਗੀਆਂ ਨੇ?
ਸ- ਤਕਰੀਬਨ ਸਭ ਦੇ ਲੱਗੀ।
ਔਰਤਾਂ ਸੀਗੀਆਂ ਜ਼ਿਆਦਾ ਵਿੱਚ ਜਾਂ ਕੌਣ ਸੀ?
ਦੋਨੋਂ ਮਿਕਸ, ਲੇਡੀਜ਼, ਸਟੂਡੈਂਟ, ਸਕੂਲ ਦੇ ਬੱਚੇ।
ਕਿੰਨੀ ਕੁ ਸਵਾਰੀ ਸੀ?
ਹੋ ਗਿਆ ਅਰਾਊਂਡ ਪੰਜਾਹ ਕਰੀਬ ਹੋਣਗੇ।
ਐਕਸੀਡੈਂਟ ਕੇਸ ਆਇਆ ਹੈ, ਕਿੰਨੇ ਇੰਜਰਡ ਹੈ?
ਐਕਸੀਡੈਂਟ ਹੋਇਆ ਬੱਸ ਤੇ ਕਈਆਂ ਤੇ ਟਰੱਕ ਦਾ ਪ੍ਰਿਸਟੀਨ ਮਾਲ ਦੇ ਕੋਲ, ਤੇ ਇਹਦੇ ਵਿੱਚ ਬਾਈ ਪੇਸ਼ੈਂਟਸ ਆਏ ਆ ਸਾਡੇ ਕੋਲ ਜਿਹੜੇ ਇੰਜਰਡ ਹੈ। ਉਹਨਾਂ ਦੇ ਵਿੱਚੋਂ ਇੱਕੀ ਕੀ ਕਹਿੰਦੇ ਟਰੀਟ ਹੋ ਗਏ ਆ ਤੇ ਬਾਈ ਸੈਕਿੰਡ ਨੂੰ ਅਸੀਂ ਜਿਹੜਾ ਹੈਗਾ ਫਸਟ ਏਡ ਦੇ ਕੇ ਤੇ ਜਿਹੜਾ ਸੈਕਟਰ ਬੱਤੀ ਚੰਡੀਗੜ੍ਹ ਰੈਫਰ ਕੀਤਾ, ਕਿਉਂਕਿ ਉਹਦੇ ਲਿਪ ਦੀ ਅਵਲਸ਼ਨ ਇੰਜਰੀ ਸੀ।
ਕਿੰਨੇ ਕੁ ਇੰਜਰਡ ਨੇ ਜਿਹੜੇ ਬਾਕੀ ਪੇਸ਼ੈਂਟਸ ਹੈ?
ਮਤਲਬ ਮਾਈਨਰ ਜਿਹੀਆਂ ਇੰਜਰੀਜ਼ ਹੈ ਜਿਹੜੀਆਂ ਕਿ ਅੰਡਰ ਪ੍ਰੋਸੈਸ ਹੈ। ਕੁਝ ਤੇ ਐਕਸ-ਰੇਜ਼ ਕੀ ਕਹਿੰਦੇ ਕਰਵਾ ਰਹੇ ਹਾਂ, ਕੁਝ ਤੇ ਹੋਰ ਟੈਸਟ ਕਰਵਾ ਰਹੇ ਹਾਂ, but they are under control.
ਹਾਂਜੀ ਸਰ, ਜਿਹੜਾ ਸਵੇਰੇ ਐਕਸੀਡੈਂਟ ਹੋਇਆ, ਹੁਣ ਤੱਕ ਇਨਵੈਸਟੀਗੇਸ਼ਨ ਕੀ ਸਾਹਮਣੇ ਆਇਆ ਜੀ?
ਹਾਂ ਜੀ, ਸਵੇਰੇ ਸਾਨੂੰ ਨਾ ਸ- ਕੋਈ ਸਾਢੇ ਕੁ ਨੌ ਵਜੇ ਇਨਫੋਰਮੇਸ਼ਨ ਆਈ ਸੀ ਵੀ ਇੱਥੇ ਜੀਟੀ ਰੋਡ ਦੇ ਉੱਤੇ ਜਿਹੜਾ ਬਿਰਧ ਆਸ਼ਰਮ ਹੈ, ਇਹਦੇ ਸਾਹਮਣੇ ਟਰਾਲਾ ਤੇ ਬੱਸ ਦੇ ਵਿੱਚ ਕੋਈ ਐਕਸੀਡੈਂਟ ਹੋ ਚੁੱਕਿਆ। ਤਾਂ ਮੈਂ ਇਮੀਡੀਏਟਲੀ ਉੱਥੋਂ ਰਸ਼ ਕੀਤਾ, ਐਸਐਚਓ ਸਾਹਿਬ ਆਲਰੇਡੀ ਉੱਥੇ ਸੀ ਜਦੋਂ ਮੈਂ ਆਇਆ। ਤਾਂ ਅਸੀਂ ਜਿਹੜੀਆਂ ਇੰਜਰਡ ਸਵਾਰੀਆਂ ਸੀਗੀਆਂ, ਪਹਿਲਾਂ ਤਾਂ ਉਹਨਾਂ ਨੂੰ ਰੈਸਕਿਊ ਕਰਕੇ ਹਸਪੀਟਲ ਪਹੁੰਚਾਇਆ ਜੀ, ਜਿਹਦੇ 'ਚ ਬਾਈ ਸਵਾਰੀਆਂ ਦੇ ਸੱਟਾਂ ਲੱਗੀਆਂ ਸੀਗੀਆਂ। ਤਕਰੀਬਨ ਚਾਲੀ ਪੰਜਾਹ ਬੰਦੇ ਤ- ਸੀਗੇ ਇਹਦੇ ਵਿੱਚ ਤੇ ਉਹਨਾਂ ਚੋਂ ਬਾਈ ਦੇ ਸੱਟਾਂ ਲੱਗੀਆਂ ਸੀ। ਸੱਟਾਂ ਦੇ all of them are out of dangerous, ਕੋਈ ਗ੍ਰੀਵੀਅਸ ਇੰਜਰੀਜ਼ ਨਹੀਂ ਹੈਗੀਆਂ। ਡਰਾਈਵਰ ਤੇ ਵੀ ਸੱਟ ਲੱਗੀ ਹੈ ਬੱਸ ਵਾਲੇ ਦੇ। ਐਕਚੁਅਲੀ ਉੱਧਰੋਂ ਆਪੋਜ਼ਿਟ ਸਾਈਡ ਤੋਂ, ਇਹ ਤਾਂ ਲੁਧਿਆਣਿਓਂ ਉੱਧਰ ਨੂੰ ਜਾ ਰਿਹਾ ਸੀ ਪਟਿਆਲਾ ਵੱਲ ਨੂੰ, ਲੇਕਿਨ ਜਿਹੜੇ ਟਰਾਲਾ ਸੀਗਾ ਉਹ ਆਪੋਜ਼ਿਟ ਸਾਈਡ ਤੋਂ ਆ ਰਿਹਾ ਸੀ ਗੋਬਿੰਦਗੜ੍ਹ ਸਾਈਡ ਤੋਂ। ਉਹ ਉਹ ਰੋਂਗ ਸਾਈਡ ਆ ਕੇ, ਡਿਵਾਈਡਰ ਤੋਂ ਰੋਂਗ ਸਾਈਡ ਆ ਕੇ ਇਸੇ ਵਿੱਚ ਬੱਸ 'ਚ ਵੱਜਿਆ ਸੀ ਤੇ ਉਹਦੇ ਵਿੱਚ ਅਸੀਂ ਫਿਰ ਉਹ ਰੈਸਕਿਊ ਕੀਤਾ, ਦਾਖਲ ਕਰਾਇਆ ਬੰਦਿਆਂ ਨੂੰ ਤੇ ਉਹਨਾਂ ਦਾ ਸਟੇਟਮੈਂਟਸ ਰਿਕਾਰਡ ਕਰਕੇ ਅਸੀਂ ਜਿਹੜੀ ਪ੍ਰੋਸੀਡਿੰਗਸ ਹੈ, ਪੁਲਿਸ ਪ੍ਰੋਸੀਡਿੰਗ ਆ, ਉਹ ਕਰ ਰਹੇ ਹਾਂ ਤੇ ਇਹ 'ਚ ਕ੍ਰਿਮੀਨਲ ਕੇਸ ਰਜਿਸਟਰ ਕਰਾਂਗੇ ਡਰਾਈਵਰ ਦੇ ਖਿਲਾਫ।
ਸਰ, ਜ਼ਖਮੀਆਂ ਦੀ ਹਾਲਤ ਕਿੱਦਾਂ ਜੀ ਹੁਣ?
ਜ਼ਖਮੀ ਅ, ਜਿਸ- ਜਿਹੜੇ ਸਾਰੇ ਠੀਕ ਨੇ ਜੀ, ਉਹ ਉਹਨਾਂ ਨੂੰ ਮਿਲ ਲਿਆ ਅਸੀਂ ਤੇ ਆਊਟ ਆਫ ਡੇਂਜਰ, ਮਤਲਬ ਉਹਨਾਂ ਤੇ ਕੋਈ ਗ੍ਰੀਵੀਅਸ ਇੰਜਰੀ ਨਹੀਂ ਹੈ।